ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਹਾਂਜੀ ਵੀ ਸੱਜਣੋ, ਕਰੋ ਦਰਸ਼ਨ ਮੇਰਾ ਵੀਰ। ਵੀਰੇ, ਆਪਣੇ ਅੱਜ ਵਾਲੇ ਬੱਚਿਆਂ ਦੀ ਕੁਆਲਿਟੀ ਪਿਓਰ ਬਾਈ ਜੀ ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਲਾਲ ਚੀਨੇ ਬੱਚੇ ਮੇਰਾ ਵੀਰ, ਠੀਕ ਹੈ ਜੀ। 5 ਤੋਂ 4 ਘੰਟੇ ਉੜਦੇ ਹੋਏ ਬੱਚੇ ਇਸ ਗਰਮੀ ਦੇ ਵਿੱਚ ਸਾਦੀ ਕਣਕ ਤੇ। ਢਾਂਗੀ ਉੱਤੇ ਮੇਰਾ ਵੀਰ ਪੱਕੇ ਲੱਗੇ ਹੋਏ ਆ, ਇੱਕੋ ਝੋਲੀ ਦੇ ਬੱਚੇ ਬਾਈ ਜੀ, ਦੋਨੇ ਸਗੇ ਭਰਾ ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਲਾਲ ਚੀਨੇ ਪੀਲੀਆਂ ਅੱਖਾਂ ਦੇ, ਪੂਰੇ ਬਾਈ ਜੀ ਹਿੱਕਾਂ ਦੇ ਲੰਬੇ ਉੱਚੇ, ਅੱਗੋਂ ਚੌੜੇ, ਪਿੱਛੋਂ ਜਮਾ ਐਨ ਬੰਦ ਤੇ ਬਾਈ ਜੀ ਬਿਲਕੁਲ ਬੰਦ ਹੱਡੀ ਜੋੜਾਂ ਦੇ, ਮਾਚਸ ਦੀ ਤੀਲੀ ਵੀ ਨਹੀਂ ਪੈਂਦੀ ਇਹਨਾਂ ਦੇ ਜੋੜਾਂ ਅੰਦਰ। ਚੈੱਕ ਕਰੋ ਮੇਰਾ ਭਰਾ, ਕਾਲੀ ਨੋਕ, ਠੀਕ, ਯਾਨੀ ਕਿ ਭੂਰੀ ਨੋਕ, ਉੱਤੋਂ ਬਾਈ ਜੀ ਜਮਾ ਪੀਲੀਆਂ ਅੱਖਾਂ। ਪਹਿਲੇ ਬੱਚੇ ਦੀ ਮੇਰਾ ਭਰਾ ਚੈੱਕ ਕਰ ਲਓ ਜੀ, ਸਟੈਂਡਿੰਗ ਪੋਜੀਸ਼ਨ ਦੇਖੋ ਮੇਰਾ ਵੀਰੋ। ਸੱਜਣੋ, ਛਤਰੀ ਉੱਤੇ ਪੱਕੇ ਲੱਗੇ ਹੋਏ ਆ, ਦੋ ਦੋ ਕਲੀਆਂ ਦੇ ਬੱਚੇ, ਉੜਦੇ ਹੋਏ ਬੱਚੇ ਆ, ਉੱਡਣ ਦੀ ਆਪਣੀ 101% ਗਾਰੰਟੀ ਰਹੇਗੀ ਮੇਰਾ ਵੀਰੋ। ਬਾਕੀ ਜਿਹੜੇ ਸੱਜਣ ਆਪਣੇ ਸ਼ਿਕਾਰੀ ਆ ਨਾ, ਉਹਨਾਂ ਮੇਰੇ ਭਰਾਵਾਂ ਨੇ ਬੱਚਿਆਂ ਨੂੰ ਵੇਖ ਕੇ ਸਮਝ ਜਾਣਾ ਕਿ ਹਾਂ ਬਈ ਇਹਨਾਂ ਬੱਚਿਆਂ ਦੇ ਵਿੱਚ ਕੀ ਗੱਲਬਾਤ ਹੈਗੀ ਆ। ਤੇ ਆਹ ਸੱਜਣੋ ਆਪਣਾ ਮਗਰਲਾ ਬੱਚਾ ਚੈੱਕ ਕਰ ਲਓ ਜੀ, ਦੋਨੋਂ ਵੀਰੇ ਸਗੇ ਭਰਾ, ਇੱਕੋ ਝੋਲੀ ਦੇ ਪੱਠੇ ਨੇ, ਬਿਲਕੁਲ ਬਾਈ ਜੀ ਤੰਦਰੁਸਤ, ਫਿੱਟ ਫਾਟ, ਕੋਈ ਬਿਮਾਰ ਨਹੀਂ, ਕੋਈ ਸ਼ਿਮਾਰ ਨਹੀਂ, ਤੁਸੀਂ ਚੈੱਕ ਕਰ ਸਕਦੇ ਹੋ ਮੇਰਾ ਵੀਰੋ। ਬਹੁਤ ਆਪਣੇ ਭਰਾਵਾਂ ਦੀ ਰਿਕੁਆਇਰਮੈਂਟ ਸੀ ਮੇਰਾ ਵੀਰ, ਪੱਠਿਆਂ ਦੇ ਵਿੱਚੋਂ ਢਾਂਗੀ ਉੱਤੇ ਲੱਗ ਲਗਾਏ ਤੇ ਪਿਓਰ ਬਲੱਡ ਲਾਈਨ ਦੇ ਵਿੱਚੋਂ। ਸੱਜਣੋ ਕਰੋ ਦਰਸ਼ਨ ਮੇਰਾ ਵੀਰ, ਠੀਕ ਹੈ ਜੀ। ਤੇ ਮੇਰਾ ਭਰਾ ਦੱਸਿਓ ਫਿਰ ਕਿੱਦਾਂ ਦੇ ਲੱਗੇ ਤੁਹਾਨੂੰ ਅੱਜ ਵਾਲੇ ਆਪਣੇ ਇਹ ਚੋਬਰ, ਠੀਕ ਹੈ। ਚਾ ਚੈੱਕ ਕਰੋ ਮੇਰਾ ਭਰਾ, ਠੀਕ ਹੈ ਜੀ। ਦੋਨੋਂ ਬਾਈ ਜੀ ਸਗੇ ਭਰਾ ਨੇ, ਚੈੱਕ ਕਰ ਲਓ, ਦੋਵੇਂ ਬਾਈ ਜੀ ਇੱਕ ਤੋਂ ਇੱਕ ਆ ਮੇਰਾ ਭਰਾ, ਠੀਕ ਹੈ ਜੀ। ਕਹਿਣ ਦਾ ਭਾਵ ਸੱਜਣੋ ਸ਼ੇਰ ਨੂੰ ਸਵਾ ਸ਼ੇਰ ਵਾਲਾ ਹਿਸਾਬ ਆ। ਚੈੱਕ ਕਰ ਲਓ ਮੇਰਾ ਭਰਾ, ਦੇਖੋ ਜੀ ਕਿਵੇਂ ਹਿੱਕਾਂ ਤਾਣ ਕੇ ਆ। ਬੱਚੇ ਦੀ ਸਟੈਂਡਿੰਗ ਪੋਜੀਸ਼ਨ ਚੈੱਕ ਕਰੋ, ਦੇਖੋ ਜੀ ਕਿੱਡਾ ਨਾਯਾਬ ਬੱਚਾ ਆ, ਠੀਕ ਹੈ। ਸੋ ਜਦ ਕਿਸੇ ਭਰਾ ਨੂੰ ਚਾਹੀਦੇ ਹੋਣ, ਆਪਣੇ ਭਰਾ ਦੇ ਨਾਲ ਕੰਟੈਕਟ ਕਰਕੇ ਬੱਚੇ ਉਹ ਮੰਗਵਾ ਸਕਦਾ ਆ, ਠੀਕ ਹੈ ਜੀ। ਬਿਲਕੁਲ ਬਾਈ ਜੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਬੱਚੇ ਆਪਣੇ ਕੋਲੇ ਅਵੇਲੇਬਲ ਨੇ ਮੇਰਾ ਭਰਾ। ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਭੂਰੀ ਨੋਕ, ਭੂਰੀਆਂ ਨੋਕ ਦੇ ਨਾਲ ਜਮਾਂ ਬਰੀਕ ਪਤਲੇ ਪਤਲੇ ਪੈਰਾਂ ਦੇ ਆਪਣੇ ਆਹ ਬੱਚੇ ਆ। ਤੇ ਆਜੋ ਵੀ ਸੱਜਣੋ, ਹੁਣ ਮੈਂ ਤੁਹਾਨੂੰ ਇਹਨਾਂ ਬੱਚਿਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਕੱਲੀ ਕੱਲੀ ਚੀਜ਼ ਦਾ ਸ਼ੌਂਕ ਕਰਾਉਣਾ। ਵੀਡੀਓ ਨੂੰ ਮੇਰਾ ਭਰਾ ਲਾਸਟ ਤੱਕ ਵੇਖਿਓ। ਤੁਹਾਡਾ ਭਰਾ ਉਮੀਦ ਕਰਦਾ ਵੀਡੀਓ ਤੁਹਾਨੂੰ ਲਾਜ਼ਮੀ ਪਸੰਦ ਆਵੇਗੀ ਵੀਰੇ। ਕੋਸ਼ਿਸ਼ ਕਰੀਦੀ ਵੀਡੀਓ ਆਪਾਂ ਛੋਟੀ ਬਣਾਈਏ, ਪਰ ਕੱਲੀ ਕੱਲੀ ਆਪਾਂ ਡਿਟੇਲ ਦੱਸੀ ਦੀ ਆ, ਠੀਕ ਹੈ ਜੀ। ਉਹਦੇ ਬਾਵਜੂਦ ਕਈ ਭਰਾ ਹੁੰਦੇ ਆ ਹਨਾ ਜੀ, ਵੱਡੇ ਜੋੜਿਆਂ ਨੂੰ ਪੁੱਛਣ ਲੱਗ ਜਾਂਦੇ, ਵੀਰੇ ਇਹ ਵੱਡੇ ਜੋੜੇ ਆ ਜਾਂ ਬੱਚੇ ਆ? ਭਰਾ ਚੰਗੀ ਤਰ੍ਹਾਂ ਵੀਡੀਓ ਵੇਖ ਲਿਆ ਕਰੋ ਯਾਰ, ਸਾਰਾ ਕੁਝ ਮੈਂ ਦੱਸ ਦਿੰਦਾ ਹੁੰਦਾ ਮੇਰਾ ਵੀਰ ਵੀਡੀਓ ਦੇ ਵਿੱਚ। ਤਾਂ ਹਾਂਜੀ ਵੀ ਸੱਜਣੋ, ਆਹ ਆਪਣਾ ਪਹਿਲਾ ਬੱਚਾ ਮੇਰਾ ਭਰਾ। ਬਾਈ ਜੀ ਚੈੱਕ ਕਰੋ ਜੀ ਬੱਚੇ ਆਪਣੇ ਦੀ ਕੁਆਲਿਟੀ ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਵੀਰੇ, ਢਾਂਗੀ ਉੱਤੇ ਲੱਗੇ ਹੋਏ ਨੇ, ਠੀਕ ਹੈ ਜੀ। 4 ਤੋਂ 5 ਘੰਟੇ ਮੇਰਾ ਭਰਾ ਉੜਦੇ ਹੋਏ ਬੱਚੇ ਨੇ, ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ। ਕੱਦ ਕਾਠ ਚੈੱਕ ਕਰ ਲਓ, ਅੱਗੋਂ ਹਿੱਕ ਚੌੜੀ, ਪਿੱਛੋਂ ਜਮਾਂ ਐਨ ਬੰਦ, ਬਿਲਕੁਲ ਬਾਈ ਜੀ ਸੱਪਾਂ ਦੇ ਵਾਂਗ ਬੱਚੇ ਆ, ਠੀਕ ਹੈ ਜੀ। ਰੰਗ ਇਹਨਾਂ ਦੇ ਲੱਗੇ ਹੋਏ ਵੀਰੇ, ਢਾਂਗੀ ਉੱਤੇ ਪੱਕੇ ਲੱਗੇ ਹੋਏ ਬੱਚੇ, ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ ਜੀ।
ਜਿਹੜੇ ਮੇਰੇ ਭਰਾਵਾਂ ਨੇ ਬੱਚਿਆਂ ਦੀ ਸ਼ੀਲਡਾਂ ਦੇ ਵਾਸਤੇ ਬੱਚੇ ਲੈਣੇ ਹੋਣ, ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ। ਚੈੱਕ ਕਰੋ ਜੀ, ਕੁਆਲਿਟੀ ਦੇਖੋ ਮੇਰਾ ਭਰਾ। ਵੀਰੇ ਬੱਚੇ ਉਡਾਓਗੇ, ਯਾਦ ਕਰੋਗੇ ਵਾਕਈ ਭਰਾ ਦੇ ਘਰੋਂ ਕੋਈ ਚੀਜ਼ ਆਈ ਸੀ। ਚੈੱਕ ਕਰ ਲਓ ਜੀ, ਫੁੱਲ ਬਟਾ ਫੁੱਲ ਮੇਰਾ ਵੀਰ ਗਰੰਟਡ ਪੱਠੇ ਆ, ਠੀਕ ਹੈ। ਤੇ ਉਹੀ ਭਰਾ ਆਪਣੇ ਨਾਲ ਕੰਟੈਕਟ ਕਰਿਆ ਕਰੇ ਜਿਸ ਬੰਦੇ ਨੂੰ ਰਿਕੁਆਇਰਮੈਂਟ ਹੋਵੇ। ਤੇ ਆਹ ਸੱਜਣੋ ਬੱਚੇ ਆਪਣੇ ਦੀ ਅੱਖ ਹੈ ਜੀ, ਅੱਖ ਦੀ ਕੁਆਲਿਟੀ ਚੈੱਕ ਕਰ ਲਓ ਵੀਰੇ, ਕਾਲੀ ਨੋਕ, ਜਮਾਂ ਕੱਚੀਆਂ ਪੀਲੀਆਂ ਅੱਖਾਂ ਦਾ ਆਪਣਾ ਇਹ ਬੱਚਾ, ਠੀਕ ਹੈ ਜੀ। ਇੱਕ ਟੂਸਾ ਬੱਚੇ ਦਾ ਹਰਾ ਆ ਤੇ ਦੂਜਾ ਟੂਸਾ ਕਾਲਾ। ਤੇ ਸੱਜਣੋ ਪੱਲੇ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਕਿੱਡੇ ਵੱਡੇ ਚੌੜੇ ਚੌੜੇ ਪੱਲਿਆਂ ਦਾ ਆਪਣਾ ਇਹ ਬੱਚਾ ਆ। ਵੀਰੇ ਨਾ ਤਾਂ ਬੱਚੇ ਇਹ ਪਿੰਡੋਂ ਜਾਂਦੇ ਆ ਤੇ ਮੇਰਾ ਭਰਾ ਉੜਦੇ ਵੀ ਪੂਰਾ ਟਿਕਾ ਕੇ ਆ ਮੇਰਾ ਭਰਾ। ਆ ਲਓ ਜੀ, ਆ ਨੈਕਸਟ ਪੱਲੇ ਦੀ ਚੌੜਾਈ ਦੇਖ ਲਓ, ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜਾਏਗਾ ਕਿ ਹਾਂ ਵੀ ਬੱਚੇ ਦੇ ਵਿੱਚ ਕੀ ਗੱਲਬਾਤ ਆ। ਜਿੰਨਾ ਮਰਜ਼ੀ ਉਡਾ ਲਿਓ ਵੀਰੇ ਇਸ ਬੱਚੇ ਨੂੰ, ਠੀਕ ਹੈ ਜੀ। ਤੇ ਆਹ ਸੱਜਣੋ ਬੱਚੇ ਆਪਣੇ ਦੇ ਪੈਰ ਦੀ, ਪੈਰਾਂ ਦੀ ਕੁਆਲਿਟੀ ਚੈੱਕ ਕਰੋ, ਦੇਖੋ ਜੀ ਸਾਈਡਾਂ ਤੇ ਹਲਕੇ ਹਲਕੇ ਜਿਹੇ ਫਾਰੇ ਆ ਬੱਚੇ ਦੇ, ਚੈੱਕ ਕਰ ਲਓ। ਜਿਹੋ ਜਿਹੀ ਨੋਕ ਉਹੋ ਜਿਹੀਆਂ ਨੌਂਦਰਾਂ, ਠੀਕ ਹੈ ਜੀ। ਬਿਲਕੁਲ ਬੰਦ ਜੋੜਾਂ ਦੇ ਬੱਚੇ ਮੇਰਾ ਭਰਾ, ਜਮਾਂ ਪੂਛ ਤਾਂ ਹੀ ਕਰਨੀਆਂ ਬੱਚੇ ਆਪਣੇ ਦੀਆਂ। ਆ ਚੈੱਕ ਕਰ ਸਕਦੇ ਹੋ ਤੁਸੀਂ ਪੱਠੇ ਆਪਣੇ ਨੂੰ, ਦੇਖੋ ਮੇਰਾ ਭਰਾ। ਸੱਜਣੋ ਜਿੰਨਾ ਮਰਜ਼ੀ ਉਡਾ ਲਿਓ, ਠੀਕ ਹੈ ਜੀ, ਏਡੀ ਭੈੜੀ ਚੀਜ਼ ਆ। ਆ ਲਓ ਜੀ, ਆ ਪੂਛ ਦੀ ਕੁਆਲਿਟੀ ਚੈੱਕ ਕਰੋ ਸੱਜਣੋ। ਤੁਹਾਨੂੰ ਪਤਾ ਜਾਨਵਰ ਆਪਣੇ ਪੂਛ ਕਿਵੇਂ ਰੱਖਦੇ, ਕਦੇ ਅੰਗੂਠੇ ਲਾ ਕੇ ਆਪਾਂ ਪੂਛ ਨਹੀਂ ਵਿਖਾਈ, ਖੁੱਲ੍ਹੀ ਛੱਡ ਕੇ ਦਿਖਾਈ ਦੀ ਪੂਛ। ਠਹਿਰ ਜਾ, ਠਹਿਰ ਜਾ। ਆ ਲਓ ਜੀ, ਆਹ ਬਾਈ ਜੀ ਆਪਣਾ ਮੁਕੰਮਲ ਪਹਿਲਾ ਬੱਚਾ ਸੀਗਾ ਤੇ ਆਓ ਭਰਾ ਹੁਣ ਮੈਂ ਤੁਹਾਨੂੰ ਅਗਲੇ ਬੱਚੇ ਦਾ ਸ਼ੌਂਕ ਕਰਾਉਣਾ। ਹਾਂਜੀ ਵੀ ਸੱਜਣੋ, ਆਹ ਆਪਣਾ ਅਗਲਾ ਬੱਚਾ ਮੇਰਾ ਭਰਾ ਬਾਈ ਜੀ, ਚੈੱਕ ਕਰ ਲਓ, ਠੀਕ ਹੈ ਜੀ। ਸਵਾਸਰਾ ਭੂਰੀ ਨੋਕ ਉੱਤੋਂ ਬਾਈ ਜੀ ਜਮਾ ਪੀਲੀਆਂ ਅੱਖਾਂ ਦਾ ਆਪਣਾ ਇਹ ਬੱਚਾ ਸੱਜਣੋ। ਕੱਦ ਕਾਠ ਬੱਚਿਆਂ ਦਾ ਚੈੱਕ ਕਰ ਲਓ ਜੀ, ਪੂਰੇ ਬਾਈ ਜੀ ਉੱਚੇ ਲੰਮੇ ਲੰਮੇ ਬੱਚੇ ਆ, ਪਤਾ ਲੱਗਦਾ ਹਾਂ ਬਈ ਬਾਕੀ ਕੋਈ ਚੀਜ਼ ਹੈਗੀ ਆ। ਬਾਕੀ ਚੀੜਪਣ ਦੇਖੋ, ਠਹਿਰ ਜਾ ਭਰਾਵਾ ਠਹਿਰ ਜਾ, ਕਰਾ ਲੈਣ ਦੇ ਸ਼ੌਂਕ, ਛੱਡ ਹੀ ਦੇਣਾ ਫਿਰ ਮੁੜ ਕੇ ਤੈਨੂੰ। ਆ ਲਓ ਜੀ ਵੀਰੇ, ਬੱਚੇ ਚੀੜੇ ਬਹੁਤ ਜ਼ਿਆਦਾ, ਹੱਥ ਲਵਾ ਕੇ ਜਮਾਂ ਨਹੀਂ ਰਾਜੀ, ਜਿਵੇਂ ਤੁਸੀਂ ਲਾਈਵ ਚੈੱਕ ਕਰ ਸਕਦੇ ਹੋ। ਦੇਖੋ ਜੀ ਹੱਥ ਜਾ ਕੇ ਕਿਵੇਂ ਜ਼ੋਰ ਲਾਉਂਦੇ ਸੱਜਣੋ, ਜਮਾਂ ਪੀਲੀਆਂ ਅੱਖਾਂ, ਠੀਕ ਹੈ ਜੀ, ਭੂਰੀ ਨੋਕ ਦਾ ਆਪਣਾ ਇਹ ਬੱਚਾ ਸੱਜਣੋ, ਬੰਦ ਜੋੜਾ ਬੱਚੇ ਦਾ, ਅੱਖ ਦੀ ਕੁਆਲਿਟੀ ਚੈੱਕ ਕਰ ਲਓ ਜੀ, ਦੋਨੇ ਸਗੇ ਭਰਾ ਮੇਰਾ ਵੀਰ, ਠੀਕ ਹੈ ਜੀ। ਦੋ ਦੋ ਕਲੀਆਂ ਦੇ ਬੱਚੇ ਤੇ ਸੱਜਣੋ ਢਾਂਗੀ ਉੱਤੇ ਲੱਗੇ ਹੋਏ ਉੜਦੇ ਹੋਏ ਬੱਚੇ ਲਿਆਂਦੇ ਮੇਰਾ ਭਰਾ, ਠੀਕ ਹੈ ਜੀ। ਉੱਡਣ ਦੀ ਆਪਣੀ ਫੁੱਲ ਬਟਾ ਫੁੱਲ ਗਰੰਟੀ ਰਹੇਗੀ। ਆ ਲਓ ਜੀ, ਆਹ ਸੱਜਣੋ ਬੱਚੇ ਆਪਣੇ ਦਾ ਪੱਲਾ ਤੇ ਜ਼ੋਰ ਦੇਖੋ ਪਤੰਦਰ ਕਿੰਨਾ ਲਾਉਂਦਾ, ਦੇਖੋ ਜੀ ਦੇਖੋ, ਠੀਕ ਹੈ। ਇੱਥੋਂ ਪਤਾ ਲੱਗ ਜਾਂਦਾ ਮੇਰਾ ਭਰਾ ਜ਼ੋਰ ਵਾਲੇ ਜਾਨਵਰ ਦਾ, ਠੀਕ ਹੈ ਜੀ। ਹੱਥ ਲਵਾ ਕੇ ਬੱਚਾ ਜਮਾਂ ਨਹੀਂ ਰਿਹਾ ਜੀ, ਚੈੱਕ ਕਰ ਲਓ ਮੇਰਾ ਭਰਾ ਪੱਲੇ ਦੀ ਕੁਆਲਿਟੀ ਬੱਚੇ ਦੇ। ਤੇ ਸੱਜਣੋ ਪੂਛ ਤੁਹਾਨੂੰ ਪਤਾ ਹੀ ਆ, ਮੈਨੂੰ ਦੱਸਣ ਦੀ ਲੋੜ ਨਹੀਂ ਕਿ ਬੰਦ ਰੱਖਦਾ ਜਾਂ ਖੁੱਲ੍ਹੀ ਰੱਖਦਾ, ਜਿਵੇਂ ਮਰਜ਼ੀ ਹਿਲਾ ਲਓ ਯਾਰ, ਬਿਲਕੁਲ ਬੰਦ ਪੂਛ ਰੱਖਦਾ ਬੱਚਾ ਆਪਣਾ। ਤੇ ਸੱਜਣੋ ਬਿਲਕੁਲ ਪੂਛ ਤਾਂ ਹੀ ਕਰਨੀਆਂ ਨੇ, ਠੀਕ ਹੈ ਜੀ। ਬਾਕੀ ਤੁਸੀਂ ਅਗਲਾ ਪੱਲਾ ਚੈੱਕ ਕਰ ਲਓ ਜੀ, ਦੇਖੋ ਮੇਰਾ ਭਰਾ ਕਿਆ ਹੀ ਬਾਤ ਆ ਯਾਰ, ਦੇਖੋ ਕਿੱਡੇ ਚੌੜੇ ਚੌੜੇ ਪੱਲਿਆਂ ਦਾ ਆਪਣਾ ਆਹ ਬੱਚਾ ਆ, ਠੀਕ ਹੈ।
ਤੇ ਆਹ ਸੱਜਣੋ ਬੱਚੇ ਆਪਣੇ ਦੇ ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ ਵੀਰੇ, ਬਿਲਕੁਲ ਬੰਦ ਜੋੜਾਂ ਦੇ ਬੱਚੇ ਆ, ਠੀਕ ਹੈ ਜੀ। ਲਾਲ ਸੁਰਖ ਪੈਰ ਆ ਬੱਚੇ ਦਾ ਵੀਰੇ, ਢਾਂਗੀ ਉੱਤੇ ਪੱਕੇ ਲੱਗੇ ਹੋਏ, ਉੱਡਣ ਦੀ ਆਪਣੀ 101% ਗਾਰੰਟੀ ਰਹੇਗੀ ਮੇਰਾ ਭਰਾ, ਠੀਕ ਹੈ। ਬਾਕੀ ਯਾਰ ਇਹਨਾਂ ਦੀ ਗਾਰੰਟੀ ਲੈ ਸਕਦੇ ਆ ਤੇ ਮੇਰਾ ਭਰਾ ਬਰੀਡ ਦੀ ਗਾਰੰਟੀ ਲੈ ਸਕਦੇ ਆ। ਹੁਣ ਤੁਹਾਡੀ ਸਾਂਭ ਕਿਹੋ ਜਿਹੀ ਆ, ਠੀਕ ਹੈ ਜੀ, ਕਿਸ ਹਿਸਾਬ ਦੀ ਤੁਹਾਡੀ ਕਬੂਤਰਬਾਜੀ ਆ, ਉਹ ਮੇਰਾ ਭਰਾ ਉਸ ਚੀਜ਼ ਦੀ ਗਾਰੰਟੀ ਆਪਾਂ ਨਹੀਂ ਲੈ ਸਕਦੇ। ਆਹ ਸੱਜਣੋ ਆਪਣਾ ਮੁਕੰਮਲ ਦੂਜਾ ਬੱਚਾ ਸੀ, ਬਾਡੀ ਸਟਰਕਚਰ ਤੁਸੀਂ ਚੈੱਕ ਕਰ ਲਓ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਦੋਵੇਂ ਬੱਚੇ ਇਹ ਜਾਲ ਦੇ ਵਿੱਚ ਦੁਬਾਰਾ ਤੋਂ ਤੁਰਦੇ ਫਿਰਦੇ ਵਿਖਾਉਣਾ। ਬਾਕੀ ਤੁਸੀਂ ਦੁਬਾਰਾ ਤੋਂ ਮੇਰਾ ਭਰਾ ਬੱਚੇ ਆਪਣਾ ਦੀ ਮੁਕੰਮਲ ਤੌਰ ਤੇ ਬਾਈ ਜੀ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ, ਤੁਹਾਡੇ ਸਾਹਮਣੇ ਆ ਜੀ। ਦੇਖੋ ਕਿਵੇਂ ਹਿੱਕ ਤਾਣ ਕੇ, ਠੀਕ ਹੈ ਜੀ, ਪੂਰੇ ਬਾਈ ਜੀ ਸੱਪਾਂ ਦੇ ਵਾਂਗੂ ਖੜਦੇ ਨੇ। ਚੈੱਕ ਕਰੋ ਮੇਰਾ ਭਰਾ ਆਪਣੇ ਬੱਚਿਆਂ ਦੀ ਸਟੈਂਡਿੰਗ ਪੋਜੀਸ਼ਨ। ਤੇ ਮੇਰਾ ਭਰਾ ਕਮੈਂਟ ਤੁਸੀਂ ਲਾਜ਼ਮੀ ਕਰਕੇ ਜਾਣਾ ਆ ਕਿ ਅੱਜ ਵਾਲੇ ਤੁਹਾਨੂੰ ਆਹ ਬੱਚੇ, ਠੀਕ ਹੈ ਜੀ, ਬਾਜੀ ਛੱਡਣ ਦੇ ਲਈ ਵੀਰੇ ਬਿਲਕੁਲ ਤਿਆਰ, ਤੁਹਾਨੂੰ ਕਿੱਦਾਂ ਦੇ ਲੱਗੇ। ਕਿ ਬਾਈ ਜੀ ਡਿਲੀਵਰੀ ਆਪਣੀ ਆਲ ਪੰਜਾਬ ਆ, ਪੰਜਾਬ ਤੋਂ ਇਲਾਵਾ ਸੱਜਣੋ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇੱਥੋਂ ਤੱਕ ਬਾਈ ਜੀ ਜਾਨਵਰ ਆਪਾਂ ਭੇਜੀ ਦੇ ਨੇ। ਇਹ ਤੋਂ ਇਲਾਵਾ ਮੇਰਾ ਵੀਰ ਦਿੱਲੀ, ਚੰਡੀਗੜ੍ਹ, ਠੀਕ ਹੈ ਜੀ, ਸੋਨੀਪਤ, ਪਾਣੀਪਤ, ਕਰਨਾਲ, ਠੀਕ ਹੈ ਜੀ, ਤੇ ਆਪਣਾ ਬਿਜਨੌਰ ਤੇ ਬਾਈ ਜੀ ਮੇਰਠ, ਇੱਥੋਂ ਤੱਕ ਵੀਰੇ ਆਪਣੀ ਡਿਲੀਵਰੀ ਜਾਂਦੀ ਹੈ। ਕੋਈ ਵੀ ਮੇਰਾ ਭਰਾ ਇੱਥੋਂ ਬਿਲੋਂਗ ਕਰਦਾ ਹੋਵੇ ਆਪਣੇ ਨਾਲ ਕੰਟੈਕਟ ਕਰਕੇ ਆਹ ਬੱਚੇ ਆਪਣੇ ਘਰ, ਸ਼ਹਿਰ, ਕਸਬੇ, ਜ਼ਿਲ੍ਹੇ ਦੇ ਵਿੱਚ ਉਹ ਮੰਗਵਾ ਸਕਦਾ ਆ, ਠੀਕ ਹੈ ਜੀ। ਡਿਲੀਵਰੀ ਚਾਰਜ ਬਾਈ ਜੀ ਅੱਡ ਤੋਂ ਹੁੰਦਾ ਆ ਤੇ ਸਾਡੇ ਵੱਲੋਂ ਬਸ ਵੀਰੇ ਐਡਜਸਟਮੈਂਟ ਉੱਥੋਂ ਤੱਕ ਯਾਨੀ ਕਿ ਕਰਵਾ ਦਿੱਤੀ ਜਾਂਦੀ ਹੈ, ਠੀਕ ਹੈ ਜੀ। ਚੈੱਕ ਕਰ ਲਓ ਵੀਰੇ, ਜਿੰਨੇ ਮਰਜ਼ੀ ਉਡਾ ਲਿਓ ਬੱਚੇ ਸੱਜਣੋ, ਤੁਹਾਡੀ ਸਾਂਭ ਆ, ਤੁਹਾਡੇ ਬੁਹਾਇਆਂ ਤੋਂ ਨਹੀਂ ਬੈਠਣੇ ਬੱਚੇ ਇਹ। ਚੈੱਕ ਕਰ ਲਓ ਆਪਦੀ ਚੰਗੀ ਸਾਂਭ, ਚੰਗਾ ਤੁਹਾਡਾ ਦਾਣਾ ਪਾਣੀ, ਤੇ ਤੁਹਾਨੂੰ ਪਤਾ ਹੀ ਆ ਜੀ ਫਿਰ ਬੱਚੇ ਇਹ ਕੀ ਕਰਨਗੇ, ਠੀਕ ਹੈ ਜੀ। ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਬਲੱਡ ਲਾਈਨ ਦੇ ਵਿੱਚੋਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।